ਅਸੀਂ ਪਿੱਛੇ ਰਹਿ ਗਏ ਆ। ਹਾਂਜੀ ਚੱਠਾ ਸਾਹਿਬ, ਕੀ ਹਾਲ ਚਾਲ ਜੀ? ਅਸੀਂ ਲੇਟ ਕਰਾਤਾ ਤੁਹਾਨੂੰ ਐ। ਪਾਣੀ ਅੱਧਾ ਘਟਿਆ ਕਹਿੰਦੇ, ਪਰ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਆ। ਮਹੂ ਪਹੁੰਚ ਗਏ, ਮਹੂ। ਮੀਂਹ ਬਹੁਤ ਜ਼ਿਆਦਾ ਪੈਣ ਡਿਆ, ਮਹੂ ਪਹੁੰਚ ਗਿਆ ਜੀ। ਬੰਦਿਆਂ ਕੋ ਬੰਦਿਆਂ ਕੋ ਆਹੋ।
ਬੱਚਿਆਂ ਦਾ ਲਹੂ, ਆਪਦੇ ਬੱਚਿਆਂ ਦਾ ਖੂਨ, ਛੋਟੇ ਛੋਟੇ।
ਚੱਕੀ ਜਣੀ ਆ ਗਈ ਆ।
ਭਰਾ ਬਣ ਗਿਆ ਜਾਟੂ, ਜਾਟੂ ਵੇ ਲਖੜਾ ਹੀ ਕਿੱਦਾਂ ਖੜਾ।
ਹੈ ਚਾ ਸਤਿ ਸ੍ਰੀ ਅਕਾਲ। ਲੈ ਵੀ
ਲੱਭੇ ਪਿੱਛੇ ਹੋ ਕੇ ਖੜ, ਮੜਾ ਪਿੱਛੇ ਹੋ ਗਏ ਸਾਰੇ ਬੰਦੇ, ਲੱਭਾ ਲੱਭਾ ਕਰੀ।
ਕਾਕਾ ਬਹਿ ਗਏ ਆ ਆ ਆਪਣਾ।
ਠੀਕ ਆ।
ਇਹ ਕੀ ਓਏ ਆਇਆ ਚੱਠੇ ਹਾਲ ਜੀ, ਸਤਿ ਸ੍ਰੀ ਅਕਾਲ ਜੀ।
ਵੇ ਭਾਈ ਸਤਿ ਸ੍ਰੀ ਅਕਾਲ। ਆ ਬੰਦਾ ਰਾਤ ਗੋਇੰਦਵਾਲ ਸਾਹਿਬ Harike ਹੈਡ ਤੇ, Harike ਪੱਤਨ ਕਹਿ ਲੋ, ਭਾਵੇਂ Harike ਹੈਡ ਕਹਿ ਲੋ, ਇੱਥੇ ਆ ਗਏ ਆ ਜੀ ਮਿੱਤਰੋ।
ਪਹਿਲ ਪਹਿਲ ਕਰਦੀ, ਇੱਕ ਵਾਰ ਤਾਂ ਪੈਰੋਂ ਚੱਕਦੇ ਸਾਰੇ ਹੀ, ਫੇ ਕਰੂ ਕੁਛ। ਹਾਂ, ਇੱਕ ਵਾਰ ਤਾਂ ਚੱਕਦੇ ਪੈਰੋਂ, ਫੇ ਕਰੂ ਕੁਝ ਮੁੰਡਾ। ਵਾਹ ਖਾਨੋ ਵਾਲੀਆ।
ਲਓ ਜੀ ਮਿੱਤਰੋ, ਅੱਜ ਚੱਲੇ ਅਜਨਾਲੇ, ਅਜਨਾਲੇ ਚੱਲੇ ਅੱਜ ਤੇ ਗਿੱਦੜਪਿੰਡੀਓਂ ਤੁਰ ਪਏ ਆ ਤੇ ਅਸੀਂ ਹੋ ਗਏ ਲੇਟ ਤੇ ਬੰਦੇ ਸਾਨੂੰ ਦੋ ਬੰਦੇ ਰੋਕੇ ਸਾਨੂੰ ਲੈਣ ਵਾਸਤੇ। ਚੱਟਾ ਤੇ ਅੱਗੇ ਲਵ ਵੀਰ ਅੱਗੇ ਜਾਂਦਾ, ਉਹਦੇ ਨਾਲ ਅਰਜੁਨ ਹੀ ਬਹਿ ਗਏ ਆ, ਮੈਂ ਇੱਧਰ ਬਹਿ ਗਿਆ। ਤੇ ਅੱਜ ਜਾਵਾਂਗੇ ਅਜਨਾਲੇ, ਬਾਕੀ ਬੰਦੇ ਸਾਰੇ ਆਪਣੇ ਅੱਗੇ ਆ, ਜਾਂਦੇ ਆ। ਗਿੱਦੜਪਿੰਡੀਓਂ ਨਿਕਲ ਗਏ ਆ ਮਿੱਤਰੋ। ਤੁਹਾਨੂੰ ਵਿਖਾਉਂਦੇ ਮਾਹੌਲ ਚੱਲ ਕੀ ਆ। ਅਸੀਂ ਪਿੱਛੇ ਰਹਿ ਗਏ ਆ। ਹਾਂਜੀ ਚੱਠਾ ਸਾਹਿਬ, ਕੀ ਹਾਲ ਚਾਲ ਜੀ? ਅਸੀਂ ਲੇਟ ਕਰਾਤਾ ਤੁਹਾਨੂੰ ਐ। ਅਸੀਂ ਟਾਈਮ ਨਾਲ ਕਦੀ ਤੁਰੇ ਨਹੀਂ ਆ। ਵੇਖ ਲਓ ਮੀਂਹ ਕਿੰਨਾ ਆ ਗਿਆ। ਚਲੋ ਕੋਈ ਨਹੀਂ, ਚਲੋ ਤੋਰੀ ਪਏ ਆ। ਪਾਣੀ ਅੱਧਾ ਘਟਿਆ ਕਹਿੰਦੇ, ਪਰ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਆ।
ਮਹੂ ਪਹੁੰਚ ਗਏ ਮਹੂ। ਮੀਂਹ ਬਹੁਤ ਜ਼ਿਆਦਾ ਪੈਣ ਡਿਆ, ਮਹੂ ਪਹੁੰਚ ਗਿਆ ਜੀ। ਅੰਮ੍ਰਿਤਸਰ ਸਾਹਿਬ ਜਾਣਾ ਇਕਹੱਤਰ ਕਿਲੋਮੀਟਰ ਆ, ਇਕਹੱਤਰ ਕਿਲੋਮੀਟਰ। ਅੰਮ੍ਰਿਤਸਰ ਸਾਹਿਬ ਤੋਂ ਵੀ ਆਪਾਂ ਅੱਗੇ ਜਾਣਾ, ਹਰਿਮੰਦਰ ਸਾਹਿਬ ਤੋਂ ਵੀ ਅਜਨਾਲੇ ਜਾਣਾ। ਬਾਕੀ ਦੇਖਦੇ ਕੀ ਬਣਦਾ। ਤੁਰੇ ਜਾਂਦੇ ਬੰਦੇ ਹੌਲੀ ਹੌਲੀ। ਮੀਂਹ ਆ ਗਿਆ ਮਿੱਤਰ, ਮੀਂਹ ਆ ਗਿਆ। ਚੱਕ ਦੇ ਪਹੁੰਚੇ ਪੂਰੇ ਟਕਾ ਤੇ ਕਰੀ ਤਾਂ।
ਬਲੌਗਰ ਆ ਬੈਠਾ ਈ ਓ, ਬਲੌਗਰ ਤੁਰੇ ਜਾਂਦੇ ਸਾਰੇ ਜਣੇ, ਲਾਈਨ ਬਣੀ ਆ। ਚਲੋ ਚੱਲ ਤੁਰੇ ਜਾਂਦੇ ਸਾਰੇ ਜਣੇ। ਉਹ ਵੀ ਮੀਂਹ ਆ ਗਿਆ,
ਲੈ ਕਲਿੱਪ ਸਾਰਿਆਂ ਦੀ ਆ। ਹਾਂ ਭਾਜੀ, ਇੱਧਰ
ਸਾਰੇ ਜਣੇ ਰੇਨਕੋਟ ਲਈ ਜਾਂਦੇ ਆ।
ਆ ਹੁਣ ਹੁਣ ਬਣੀ ਸੈਟਿੰਗ ਓਏ।
ਸਤਿ ਸ੍ਰੀ ਅਕਾਲ ਜੀ ਕਰਦੇ ਆ ਭਾਜੀ। ਮੀਂਹ ਆ ਗਿਆ, ਬੰਦੇ ਰੇਨਕੋਟ ਲੈ ਰਹੇ ਆ।
ਇੱਧਰ ਭਾਈ ਵੀ ਬਣਾ ਪਹਿਲਾਂ। ਇਹ ਨਾ ਓਏ, ਇਹ ਨਾ ਇਹ ਨਾ ਸਾਲਿਆ ਮਹੂ ਟੱਪੀਏ ਮੀਂਹ ਹਟ ਜਾਵੇ।
ਇੱਧਰ ਆਈ ਹੋ ਬਣਾਗਾ।
ਸਾਰਿਆਂ ਨੇ ਲੈ ਲਏ ਆ। ਕਾਕਾ ਤੇ ਤਾਂ ਸੂਰੀ ਨਹੀਂ ਆਉਂਦੇ ਆ ਹੈ।
ਬਾਈ ਨਹੀਂ ਲਾ ਬਾਈ ਕਿੱਧਰ
ਆ ਬਣਾਈ ਦਾ ਇਦਾਂ ਕਰਕੇ
ਹੁਣ ਠੀਕ ਆ।
ਬਣ ਗਈ ਗੱਲ। ਲੈ ਵੀ ਸਾਰਿਆਂ ਨੇ ਲੈ ਲਏ ਆ।
ਇੱਧਰ ਨੂੰ ਆ ਭਾਈ, ਇੱਧਰ ਨੂੰ ਆ ਬੜੇ।
ਬਲੌਗਰ ਤੇਰਾ ਕਿੱਦਾਂ ਸੈੱਟ ਹੀ ਆ?
ਭਾਈ ਆਪਣਾ ਪੂਰਾ ਮੈਨੂੰ ਲੱਗਾ ਕਿ ਪੂਰਾ ਨਹੀਂ ਆਉਣਾ ਪੂਰਾ।
ਨਹੀਂ।
ਫਨ ਹੈ
ਹਾਂ, ਸ੍ਰੀ ਅਕਾਲ। ਲੈ ਵੀ
ਜੀ ਖੈਦਾ ਕੰਮ ਹੁਣ ਹੁਣ ਨਹੀਂ ਰੋਕਦੇ। ਓਏ ਆ ਦੂਸਰਾ ਬਣ ਗਿਆ ਜਾਦੂ, ਜਾਦੂ ਵੇਖ ਲੈ ਖੜਾ ਹੀ ਕਿੱਦਾਂ ਖੜਾ। ਉਹ ਕਿੰਨੇ ਜਾਣੇ ਆ ਕਹਿਣਾ।
ਹੈਂ ਚਾ ਕੋਈ ਨਾ, ਮੈਂ ਆ ਗਿਆ ਮਾਂ, ਮੈਂ ਆ ਗਿਆ।
ਮੈਂ ਆ ਗਿਆ,
ਲੱਭੇ ਪਿੱਛੇ ਹੋ ਕੇ ਖੜ ਮੜਾ, ਪਿੱਛੇ ਹੋ ਗਏ ਸਾਰੇ ਬੰਦੇ। ਲੱਭਾ ਲੱਭਾ ਕਰੀ ਜਾਂਦੇ ਲਾਵਾ ਦਾ ਨਾਂ ਜੀ।
ਰੇਨਕੋਟ ਪਾ ਲਿਆ ਆਪਾਂ।
ਠੀਕ ਆ ਕੰਮ, ਓਕੇ ਆ ਪੂਰਾ ਮਾਹੌਲ ਆਵੇ। ਠੀਕ ਆ, ਚਲਿਏ ਭਾਜੀ। ਚਲੋ ਜੀ, ਚਲੋ ਚੱਲ ਲਵੇ। ਹਾਂ ਚਲੋ, ਓਕੇ ਆ ਪੂਰਾ।
ਕਾਕਾ ਬਹਿ ਗਏ ਆ। ਆ ਆਪਣਾ
ਕੀ ਠੀਕ ਆ।
ਇਹ ਆਪਣੀ ਗੈਂਗ ਸਾਰੀ ਕਾਲੀ ਆ, ਆਪਣੀ ਗੈਂਗ ਹੈਗੀ ਸਾਰੀ ਕਾਲੀ। ਨੀਲੀ ਪਊ ਸਾਰਿਆਂ ਨੂੰ, ਇਕੱਠਿਆਂ ਨੂੰ ਪਊ ਕੋਈ ਨਾ। ਹੁਣ ਆ ਮੁੰਡਾ ਈ ਉਹ ਕਹਿੰਦੇ ਕਿ ਪੱਟ ਪੱਟ ਪਾਉਂਦਾ ਈ ਉਹ। ਮੀਂਹ ਨੇ ਸਾਰਾ ਕੰਮ ਖਰਾਬ ਕਰਤਾ ਯਾਰ। ਮੀਂਹ ਨਾ ਉਹਦਾ ਵਧੀਆ ਏ। ਮਿੱਟੀ ਯਾਰ ਵੇਖ ਲਾ ਕਿੱਦਾਂ ਐ ਪ੍ਰੈਸ ਹੋਈ ਆ।
ਇਹ ਕੀ ਓਏ? ਹਾ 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 ਕੀ ਆਇਆ ਚੱਠੇ, ਚੱਲੀਏ। ਐ ਚੀਮੇ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਯਾਰ।
ਠਾਕ ਜੋ ਬੜੀ ਛੇਤੀ ਆ ਗਏ ਯਾਰ ਤੁਸੀਂ।
ਹੋਰ ਕਿੱਦਾਂ? ਉਹ ਯਾਰ ਮੀਂਹ ਪੈਣ ਲੱਗ ਪਿਆ ਯਾਰ।
ਘੋੜਾ ਕਿੱਥੇ ਆ? ਘੋੜਾ
ਘੋੜਾ ਤੂੰ ਹੈਗਾ ਨਾ।
ਇਹਨੂੰ ਸਾਹ ਜੱਟ ਆ।
ਅੱਛਾ, ਇਹ ਵੀ ਟਰਾਲੀਆਂ ਖੜੀਆਂ ਸਾਰੀਆਂ, ਮੀਂਹ ਦਾ ਕਰਕੇ ਰੁਕ ਗਏ, ਜ਼ਿਆਦਾ ਆ ਗਿਆ ਸੀ। ਇੱਥੇ ਲਾਈਆਂ ਸਾਰੀਆਂ ਸਾਈਡ ਤੇ। ਆਹ ਖੜਾ ਗੋਪੀ ਚੱਠੇ ਵਾਲਾ, ਇਹ ਵੀ ਫੁੱਲ ਹੀ ਭਰਿਆ ਵੀਰ ਨੇ। ਚਲੋ ਮਿਲਦੇ ਗਾਂਹ ਜਾ ਕੇ। ਹਾਲ ਜੀ, ਸਤਿ ਸ੍ਰੀ ਅਕਾਲ ਜੀ। ਚੱਲੀਏ।
ਬੱਚਿਆਂ ਦਾ ਲਹੂ, ਆਪਦੇ ਬੱਚਿਆਂ ਦਾ ਖੂਨ, ਛੋਟੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ।
ਦੇ ਭਾਈ ਸਤਿ ਸ੍ਰੀ ਅਕਾਲ। ਆ ਬੰਦਾ ਰਾਤ ਗੋਇੰਦਵਾਲ ਸਾਹਿਬ ਗਿਆ ਸੀ, ਲੇਟ ਆਇਆ, ਪਿੱਛੇ ਆਇਆ ਬਾਅਦ ਚ ਟਰੈਕਟਰ ਲੈ ਕੇ। ਗੋਇੰਦਵਾਲ ਸਾਹਿਬ ਗਏ ਸੀ ਹਨਾ ਤੁਸੀਂ? ਕੌਣ ਛੱਡ ਗਏ ਅਸੀਂ? ਕਿੱਦਾਂ ਆਏ ਤਾਂ ਤੁਸੀਂ ਖਾਲੀ ਆ।
ਰਾਤ ਦਾ ਨੀਂਦਰਾ ਸੀਗਾ ਭਾਈ ਨੂੰ।
ਚੀਮਾ ਸਾਹਿਬ ਸ੍ਰੀ Harike ਹੈਡ ਤੇ Harike ਪੱਤਨ ਕਹਿ ਲੋ, ਭਾਵੇਂ Harike ਹੈਡ ਕਹਿ ਲੋ, ਇੱਥੇ ਆ ਗਏ ਆ ਜੀ ਮਿੱਤਰੋ। ਤੇ ਹੁਣ ਅੱਗੇ ਦੀ ਪਤਾ ਨੀ ਕੀ ਸਲਾਹ ਵਾ। ਪਹਿਲਾਂ ਗੁਰਪ੍ਰੀਤ ਸਾਹਿਬ ਕਹਿੰਦੇ ਸੀ ਜਾਣਾ, ਤੇ ਕਿਉਂਕਿ ਮੀਂਹ ਤੁਹਾਨੂੰ ਪਤਾ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਆ, ਉਹਦਾ ਕਰਕੇ ਆਪਾਂ ਨੂੰ ਇੱਥੇ ਰੁਕਣਾ ਪੈਣਾ ਸੀ। ਤੇ ਇੱਕ ਇੱਕ ਜਾਣਾ ਆਪਾਂ ਅਜਨਾਲੇ ਸੀਗਾ।
ਇਹ ਆਉਂਦੇ ਮਗਰ ਤੁਰੇ ਜਾਂਦੇ ਆ।
ਬੜਾ ਪਾਣੀ ਆ ਨਾ ਇਹ ਵੀ। ਭਾਵੇਂ ਹਨੇਰਾ ਹੋਵੇ ਵੀ ਕਿੰਨਾ ਦਿਖਦਾ ਪਾਣੀ।
ਅੱਛਾ,
ਪਾਣੀ ਵਾਹਵਾ ਹੀ ਆ, ਘਟਿਆ ਘੁਟਿਆ ਤਾਂ ਘੱਟ ਹੀ ਲੱਗਦਾ।
ਇਹ ਸੀਗਾ ਕਿ ਅਸੀਂ ਰੁਕਣਾ ਵਾ ਇੱਥੇ ਗੁਰਪੁਰੀ ਸਾਹਿਬ, ਰੁਕ ਜਾਂਦੇ ਆ ਸਰਹਾਲੀ ਸਾਹਿਬ। ਫਿਰ ਦੇਖੋ ਭਾਜੀ ਕਹਿੰਦਾ ਇੱਧਰ ਜਾਣਾ ਇੱਧਰ ਤੇ ਮੀਂਹ ਲੱਗ ਪਿਆ ਉਹਨਾਂ ਨੂੰ, ਆਪਾਂ ਮੀਂਹ ਘਟਿਆ ਨਹੀਂ ਆ। ਤੇ ਬਾਕੀ ਭਾਜੀ ਅੱਗੇ ਜਾਣ ਡਿਆ ਵਾ, ਫਰਜੀ ਨਾਲ ਦੇ ਆਪਣੇ ਅਰਸ਼ਵੀਰ ਹੋਣੀ ਪਿੱਛੇ ਪਿੱਛੇ ਆਉਂਦੇ ਆ, ਇੱਥੇ ਟਰੈਕਟਰ ਮਗਰ ਹੀ ਆ। ਦੇਖੋ ਹੁਣ ਕੀ ਕਹਿੰਦੇ, ਕਿੱਥੇ ਜਾਣਾ ਕਿੱਥੇ ਨਹੀਂ। Harike ਨੂੰ ਜਾਣਦੇ ਆ। ਕਿਹੜੇ ਗੁਰਦੁਆਰਾ ਸਾਹਿਬ ਜਾਣਾ ਵਾ?
ਸਸਰਾਲੀ।
ਸਸਰਾਲੀ। ਸਸਰਾਲੀ ਗੁਰਦੁਆਰਾ ਸਾਹਿਬ ਜਾਣਾ ਕਹਿੰਦੇ ਪਹਿਲਾਂ। ਉੱਥੇ ਉੱਥੇ ਲਾ ਦੇਣੀਆਂ ਟਰਾਲੀਆਂ, ਉੱਥੇ ਲਾ ਕੇ ਮੇਰਾ ਉੱਥੇ ਮੁੜ ਜਾਣਾ ਵਾ। ਦੁਬਾਰਾ ਗੇੜਾ ਫੇਰ ਆਵਾਂਗੇ ਅਜਨਾਲੇ ਵੱਲ ਨੂੰ, ਫੇਰ ਦੁਬਾਰਾ ਜਾਵਾਂਗੇ। ਤੇ ਬਲੌਗ ਦੇ ਉੱਤੇ ਜਾਣਾ ਸੀ ਆਪਾਂ ਅਜਨਾਲੇ ਨੂੰ। ਚਲੋ ਇਹ ਰੱਬ ਨੇ ਨਹੀਂ ਸਾਥ ਦਿੱਤਾ, ਕਿਉਂਕਿ ਮੇਰੀ ਵੀ ਸਵੇਰੇ ਅਪਾਇੰਟਮੈਂਟ ਸੀ। ਮੇਰਾ ਕਰਕੇ ਤੁਸੀਂ ਸਾਰੇ ਚੱਲੇ ਵਾਪਸ, ਰੱਬ ਮੇਰਾ ਸਾਥ ਦਿੰਦਾ ਬਾਈ। ਤੇ ਬਾਕੀ ਦੇਖੋ ਕੀ ਬਣਦਾ, ਉੱਥੇ ਜਾ ਕੇ ਤੁਹਾਨੂੰ ਵਿਖਾਉਂਦੇ ਆ, ਟਰਾਲੀਆਂ ਲਾਉਂਦੇ ਆ ਸਾਰੀਆਂ, ਤੁਰੇ ਜਾਂਦੇ ਆ। ਚੱਲ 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 ਵੀ ਚੱਲ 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 ਚੱਲ। ਤੇਰੇ ਭਾਜੀ ਹੋਣੀ ਵੀ ਆ ਗਏ ਨਾਲ, ਵੇਲਾ ਟਰੈਕਟਰ ਕੱਲਾ ਲੈ ਕੇ ਆਇਆ ਵੇਲਾ ਹੈ ਚੋਬਰ। ਪਹਿਲਾਂ ਉਹਨੇ ਖਾਣ ਵਾਲੀ ਵਿਖਾਉਂਦੇ ਤੁਹਾਨੂੰ। ਸੁੱਖ ਬਾਜਵਾ ਬੈਠਾ ਮੇਰੇ ਸੁੱਖ ਬਾਜਵਾ। ਹੁਣ ਪਤਾ ਨਹੀਂ ਮੁੰਡੇ ਪਤਾ ਨੀ ਕਿੱਧਰ ਲੈ, ਗੋਪੀ ਜੱਠਾ ਪਤਾ ਨੀ ਕਿੱਧਰ ਲੈ ਚੱਲਿਆ ਹੁਣ, ਪਤਾ ਨੀ ਕਿੱਧਰ ਨੂੰ ਲੈ ਚੱਲਿਆ ਹੁਣ।
ਐਤੀ ਰਹਿ ਮਿੱਤਰਾਂ ਦੇ ਨਾਲ ਕਿਤੇ ਤਾਂ ਲੈ ਕੇ ਜਾਵਾਂਗੇ।
ਆ ਫੇਰ ਕੱਟੀ ਕਰਨੀ ਆਈ ਆ, ਐਵੇਂ ਐਵੇਂ ਫੋਟੋ ਹੀ ਕਰ ਰਿਹਾ ਬਲੌਗ ਲਈ ਲੱਗੀ ਜਾਂਦੀ। Harike ਦੇ ਲਾਗੇ ਪਤਾ ਨੀ ਕਿਹੜਾ ਪਿੰਡ ਆ, ਇੱਥੇ ਆਏ ਸੀ। ਇੱਥੇ ਇੱਕ ਟਰਾਲੀਆਂ ਆਪਣੀਆਂ ਪਿੱਛੇ ਰਹਿ ਗਈਆਂ ਤਿੰਨ, ਉਹਦਾ ਕਰਕੇ ਇੱਥੋਂ ਟਰਾਲੀਆਂ ਸਾਰੀਆਂ ਮੋੜ ਲਈਆਂ ਵਾ। ਇੱਥੋਂ ਪ੍ਰਸ਼ਾਦਾ ਪਾਣੀ ਛਕ ਲਿਆ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚੋਂ, ਤੇ ਇੱਥੋਂ ਟਰਾਲੀਆਂ ਕੱਢੀਆਂ, ਹੁਣ ਕੱਢ ਕੇ ਲੈ ਕੇ ਜਾਂਦੇ ਆ ਇੱਥੋਂ, ਦੇਖਦੇ ਆ ਅੱਗੇ ਕੀ ਕਰਨਾ। ਆ ਲੋ ਮੀਂਹ ਹਟ ਗਿਆ, ਬੰਦੇ ਪਰ ਰੇਨਕੋਟ ਲਾਉਣ ਨਹੀਂ ਦਿੰਦੇ। ਰਾਜੇ ਕੀ ਤਰਤੀਬ ਆ ਗਈ? ਕੌਣ ਨੀ ਇਹ ਬੰਦਾ ਸੰਗਦਾ ਯਾਰ। ਜਾਂਦੇ ਆ ਦੇਖਦੇ ਕੀ ਕਹਿੰਦੇ ਬੰਦੇ, ਕੋਈ ਪਤਾ ਨਹੀਂ ਹਲੇ ਕੀ ਕਰਨਾ ਇਹਨਾਂ ਨੇ ਕੀ ਨਹੀਂ ਕਰਨਾ।
ਮੈਂ ਕਿਹਾ ਇਧਰੋਂ ਬਹਿ ਗਈ ਆ, ਮੈਂ ਨਾ ਉਧਰ ਨੂੰ ਟਰਾਲੀ ਲੈ ਗਈ, ਮੈਂ ਇਹਨੂੰ
ਸੁੱਕਾ ਲਫੂਆ ਸਾਨੂੰ ਬਾਅਦ ਮਿਲ ਜਾਣਾ।
ਲਓ ਜੀ,
ਉਹ ਇੱਕ ਟਾਇਰ ਇੱਕ ਟਾਇਰ ਹੀ ਥੱਲੇ ਗਿਆ, ਇੱਕ ਇੱਕ ਟਾਇਰ ਤਾਂ ਰੇ।
ਅਸੀਂ ਤਾਂ ਬੋਰੇ ਰੱਖ ਲੈ ਸੌਖਾ ਹੀ ਟਰੈਕਟਰ।
ਲੱਭ ਕੀ ਪਲਾਨ ਤੇਰਾ ਹੁਣ?
ਇੱਧਰਲੀ ਸਾਈਡ ਹੀ ਕਿੱਥੇ? ਪਲਾਨ ਬਾ ਖਤਮ ਆ ਦੁਨੀਆ। ਕਿੱਥੇ ਕੋਈ
ਦੁਨੀਆ ਖਤਮ ਹੋ ਗਈ ਹੁਣ ਲੱਕੀ।
ਆਹ ਗੱਲ ਕਰ ਭਰਾਵਾ, ਠੰਡੀ ਸੰਗਤ ਵਾਲੀਆਂ ਗੱਲਾਂ ਨਾ ਕਰ ਭਰਾਵਾ, ਤੂੰ ਹੋਰ ਹੀ ਕਿਤੇ ਹੋਰ ਕਿਤੇ ਮੁੱਕੀਆਂ ਖਾਏਗਾ ਕਿ ਸਿਆਣਾ ਬੰਦਾ ਲਾਗੇ ਖੜਾ।
ਉਹਨੇ ਤਾਂ ਆਪਦਾ ਡੇਰਾ ਲੱਭ ਲਿਆ।
ਸਾਰੇ ਬੰਨੇ ਬੋਰੇ ਬੋਰੇ ਦਿਖਦੇ ਆ ਹੁਣ।
ਕੋਈ ਡੇਰਾ ਨਹੀਂ ਪਊ ਜੀ। ਮੇਰੀ ਮਾਸੀ ਦੇ ਮੁੰਡੇ ਨੇ ਆਏ ਨਾ, ਮੈਨੂੰ ਤਾਂ ਲੈ ਜਾਣਾ ਪਊਗਾ ਆਪਦਾ, ਵੇਖੋ ਤੁਸੀਂ।
ਦੱਸ ਦੇ ਅੱਗੇ ਬਲੌਗ ਚ ਦੱਸਤਾ ਵਾ, ਦੱਸ ਦੇ ਮਾੜਾ ਜਿਹਾ।
ਕੀ ਦੱਸਣਾ ਵਾ ਤੂੰ?
ਉਹਨੇ ਆਪਦਾ ਅੱਡਾ ਲੱਭ ਲਿਆ।
ਅੱਡਾ ਲੱਭ ਲਿਆ ਆਪਦਾ ਵੀਰ?
ਰਾਤ ਖੱਜਲ ਹੋਣ ਨਾਲੋਂ ਵਧੀਆ ਆਪਣੀ ਇੱਥੇ ਮਾਸੀ ਹੈਗੀ, ਆਰਾਮ ਨਾਲ ਇੱਥੇ ਚੱਲ ਜਾਣਾ ਆਪਾਂ।
ਇਹ ਗਦਾਰੀ ਕਰ ਗਿਆ।
ਸਵੇਰ ਨੂੰ ਬੋਲਾਂਗੇ ਆ ਵੀਰ ਕਿੱਥੇ,
ਇਹ ਗਦਾਰੀ ਕਰ ਗਿਆ।
ਹੂੰ
ਵੀਰ ਮੈਂ ਆ ਗਿਆ, ਦੱਸੋ ਕਿੱਥੇ ਆਉਣਾ ਵੀਰ, ਦੱਸੋ। ਸਵੇਰੇ ਕੱਪੜੇ ਕੱਪੜੇ ਪਾ ਕੇ ਥੋੜੇ ਰੱਖੇ ਆਵਾਂਗੇ, ਇਹਨਾਂ ਨੂੰ ਖੱਜਲ ਹੋ ਦੇਣਾ ਉਹਨਾਂ ਨੂੰ।
ਕੋਈ ਨਾ, ਇਸੇ ਗੱਲ ਤੇ ਹੁਣ ਆਪਣੇ ਕਲਿੱਪ ਹੋ ਗਈ ਹੈ ਨਾ ਇਹਦੀ।
ਠੀਕ ਆ, ਠੀਕ ਆ, ਮਾੜਾ ਬੰਦ ਕਰ। ਸਾਰੀ ਮਿੱਟੀ ਇੱਥੇ ਲਾਈ ਹੁਣ, ਬਾਈ ਵਾਲੀ ਟਰਾਲੀ ਇੱਥੇ ਬਹਿ ਗਈ ਸੀਗੀ ਤੇ ਹੁਣ ਇੱਥੇ ਲਾਤਾ ਸਾਰਾ ਟਰਾਲਾ। ਹੁਣ ਇੱਥੋਂ ਜਾਂਦੇ ਹਾਂ ਆਪਾਂ ਅੱਗੇ, ਦੇਖਦੇ ਹੁਣ ਕਿੱਥੇ ਲਾਉਂਦੇ ਪਏ ਨੇ। ਗੁਰਦੁਆਰਾ ਸਾਹਿਬ ਲਾਉਣਗੇ, ਕਿਹੜੇ ਗੁਰਦੁਆਰਾ ਸਾਹਿਬ ਲਾਉਣਗੇ। ਇੱਧਰ ਨੂੰ ਤਾਂ ਗਲਤੀ ਆ ਗਈ, ਕਿਸੇ ਨੇ ਗਲਤ ਭੇਜਤਾ ਸੀ ਤੇ ਠੀਕ ਹੈ, ਚੱਲ ਇੱਧਰ ਨੂੰ ਲਾਉਂਦੇ ਹੋਣਗੇ। ਇੱਧਰ ਢਾਹ ਲੱਗਣ ਦੀ ਸੀ ਤਾਂ ਲੋਕਾਂ ਨੇ ਕਹਿ ਤਾ ਸੀ ਕਿ ਇੱਧਰ ਨੂੰ ਚੱਲ ਜਾਓ, ਪਰ ਇੱਧਰ ਇੱਧਰ ਹੁਣ ਲਾਉਣ ਵਾਲਾ ਹੈ ਨਹੀਂ, ਨਾ ਮਸ਼ੀਨ ਆ, ਨਾ ਕੁਛ, ਨਾ ਲੈਣਾ ਨਾ ਦੇਣਾ। ਤੇ ਇੱਥੋਂ ਜਾਂਦੇ ਆ, ਦੇਖਦੇ ਕੀ ਬਣਦਾ। ਇੱਥੇ ਮਿੱਟੀ ਬਹੁਤ ਤਿਲਕਣੀ ਬੜੀ ਆ, ਦੇਖੋ ਤੇ ਬਾਬਾ ਇਹ ਤੇ ਮੈਂ ਤਿਲਕ ਚੱਲਿਆ ਸੀ ਅੱਗੇ ਮੇਰੇ, ਆ ਦੇਖੋ ਇਹ ਤੇ ਕੰਮ ਬਣ ਜਾਣਾ ਹੁਣੇ ਹੀ। ਚਲੋ ਜੀ, ਚਲੋ ਮੁੰਡਿਓ, ਬਹੁਤ ਜ਼ਿਆਦਾ ਤਿਲਕਣ ਇੱਥੇ। ਬਾਜ ਵਾਲੀ ਟਰਾਲੀ ਬਹਿ ਗਈ, ਸੋਨਾਲੀਕਾ ਆਪਣਾ ਸੋਨਾਲੀਕਾ ਬਹਿ ਗਿਆ ਇੱਥੇ। ਆਵੇ ਸਾਰੀ ਮਿੱਟੀ ਪਾਈ ਇੱਥੇ। ਹੁਣ ਆਹ ਟਰੈਕਟਰ ਖੁੱਬਾ ਸੀ ਆਪਣਾ, ਉਹ ਥਾਂ ਜ਼ਿਆਦਾ ਪੋਲਾ ਸੀ ਤੇ ਇਹਦਾ ਕਰਕੇ ਟਰਾਲੀ ਹੈਵੀ ਜ਼ਿਆਦਾ ਸੀ, ਤੁਹਾਨੂੰ ਪਤਾ, ਇਹਦਾ ਕਰਕੇ ਖੁੱਭ ਗਈ। ਹੁਣ ਇੱਥੇ ਟਰਾਲੀਆਂ ਸਾਰੀਆਂ ਲਾ ਦੇਣ ਲੱਗੇ ਆ। ਆਹ ਜੇਸੀਬੀ ਆਪਣੀ ਆ ਗਈ, ਇੱਥੇ ਲਾ ਕੇ ਬੰਦੇ ਪ੍ਰਸ਼ਾਦਾ ਛਕਣ ਦੇ ਆਪਣੇ। ਇੱਥੇ ਟਰਾਲੀਆਂ ਲਾ ਦੇਣੀਆਂ, ਅੱਧੀਆਂ ਲੈ ਗਈਆਂ, ਦੋ ਤਿੰਨ ਆਲੇ ਰਹਿਣ ਦੀਆਂ ਵਾ। ਲਾ ਕੇ ਸਾਰੀਆਂ ਟਰਾਲੀਆਂ ਤੇ ਆਪਾਂ ਚੱਲ ਜਾਣਾ ਵਾ ਹੁਣ, ਠੀਕ ਆ।
ਰੱਖਾਂਗੇ, ਮੈਂ ਰੱਖੂਗਾ ਆਪੇ।
ਵੀਰ ਹੋਣਾ ਨੇ ਤਾਂ ਜਾਣਾ ਉੱਤੇ ਟਰੈਕਟਰਾਂ ਤੇ, ਅਸੀਂ ਆ ਜਾਣਾ ਵਾ ਆਪਣੀ ਗੱਡੀ। ਵੀਰ ਆਇਆ ਤੇ ਆਪਾਂ ਨੂੰ ਐਮਰਜੈਂਸੀ ਕਰਕੇ ਦੋਨੇ ਟਾਈਮ ਨਾਲ ਜਾਣਾ ਪੈਣਾ, ਇਹਨਾਂ ਨੇ ਸ਼ਾਇਦ ਇੱਥੇ ਰਹਿਣਾ ਵਾ। ਤੇ ਬਾਕੀ ਠੀਕ ਆ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਇੱਕ ਨਵੇਂ ਵਲੌਗ ਦੇ ਨਾਲ। ਚੰਗਾ ਜੀ, ਸਤਿ ਸ੍ਰੀ ਅਕਾਲ।